Good morning friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵਜੇ ਹੋਏ ਆ ਲਗਭਗ ਅੱਠ। ਤੇ ਅੱਜ ਮੇਰਾ ਨੀਂਦ ਇੰਨੀ ਜ਼ਿਆਦਾ ਆਉਂਦੀ ਨਾ ਰੋਜ਼ ਮੈਨੂੰ, ਰੋਜ਼ ਹੀ ਡੇਲੀ ਦਾ ਕੰਮ ਆ। ਤੇ ਹੁਣ ਇਹ ਹੈ ਨਹੀਂ ਸੀ ਕਰਕੇ ਤਾਂ ਹੁਣ ਆਦਤ ਵੀ ਪੈ ਗਈ ਆ ਲੇਟ ਉੱਠਣ ਦੀ, ਲੇਕਿਨ ਹੁਣ ਚੇਂਜ ਕਰਨਾ ਪੈਣਾ ਰੂਟੀਨ ਕਿਉਂਕਿ ਅੱਜ ਇਹਨਾਂ ਨੇ ਆ ਜਾਣਾ। ਤੇ ਇੱਥੇ ਬਣਦੀ ਪਈ ਆ ਚਾਹ ਅਦਰਕ ਵਾਲੀ। ਤੇ ਅਦਰਕ ਪਾ ਕੇ ਮੈਂ ਪਹਿਲਾਂ ਚੰਗੀ ਤਰ੍ਹਾਂ ਰਿੱਝ ਲੈਂਦੀ ਹਾਂ ਤੇ ਫਿਰ ਉਸ ਤੋਂ ਬਾਅਦ ਪਾਉਂਦੀ ਹਾਂ ਚੀਨੀ ਵਾਲੀ ਚਾਹ ਪੱਤੀ। ਤੇ ਰਾਤੀ ਮੈਂ ਬਣਾਏ ਸੀ ਸ਼ੱਕਰ ਪਾਰੇ, ਜਿਹੜੇ ਮੈਦੇ ਦੇ ਹੁੰਦੇ ਮਿੱਠੇ ਸ਼ੱਕਰ ਪਾਰੇ, ਮਿੱਠੇ ਮੈਂ ਸ਼ੱਕਰ ਪਾਰੇ ਮਿੱਠੇ ਹੁੰਦੇ ਆ। ਤੇ ਫਿਰ ਮੈਨੂੰ ਥੋੜ੍ਹਾ ਮਤਲਬ ਕਿ ਇੱਥੇ ਮੌਸਮ ਇੱਦਾਂ ਦਾ ਨਾ, ਠੰਡਾ ਮੋਇਸਚਰ ਵਾਲਾ, ਤੇ ਚੀਜ਼ ਜਿਹੜੀ ਉਹਦੀ ਸਟੋਰ ਕੋਈ ਪਾਉਣੀ ਨਹੀਂ ਸੁੱਕਦੀ ਨਹੀਂ। ਇਹਦੇ ਵਿੱਚ ਜਿਹੜਾ ਚਾਸ਼ਨੀ ਜਿੱਦਾਂ ਸੁੱਕੀ ਹੁੰਦੀ, ਦੇਖਣ ਨੂੰ ਬਹੁਤ ਪਿਆਰੀ ਲੱਗਦੀ ਆ ਤੇ ਟੇਸਟੀ ਵੀ ਬਣੀ ਆ। ਮੈਂ ਕਿਹਾ ਚਾਹ ਨਾਲ ਖਾਊਂਗੀ ਸਵੇਰੇ, ਰਾਤੀ ਤਾਂ ਖਾਧੇ ਸੀ, ਹੁਣ ਨਹੀਂ ਹਜੇ ਖਾਧੇ। ਤਾਂ ਮੈਂ ਟੇਸਟ ਕੀਤੇ ਨਹੀਂ, ਵੈਸੇ ਨਹੀਂ ਖਾਂਦੀ, ਹੁਣ ਚਾਹ ਨਾਲ ਖਾਊਂਗੀ। ਤੇ ਜਦੋਂ ਇਹਨਾਂ ਦਾ ਕਾਲ ਆਇਆ ਕਿ ਅੱਜ ਅਸੀਂ ਆ ਜਾਣਾ, ਤੁਰਨ ਲੱਗੇ, ਕੱਲ੍ਹ ਦੇ ਪਰਸੋਂ ਦੇ ਆਉਂਦੇ ਪਏ ਆ, ਹਜੇ ਤੱਕ ਪਹੁੰਚੇ ਨਹੀਂ। ਮਤਲਬ ਕਿ ਇੱਥੇ ਇੱਦਾਂ ਹੀ ਆ ਫੌਜ ਦੇ ਵਿੱਚ, ਤੇ ਤੁਹਾਨੂੰ ਪੱਕਾ ਟਾਈਮ ਨਹੀਂ ਹੁੰਦਾ, ਫਿਕਸ ਨਹੀਂ ਹੁੰਦਾ, ਕਦੇ ਤਾਂ ਉਹੀ ਟਾਈਮ 'ਤੇ ਜਾਣਾ ਹੁੰਦਾ, ਕਦੇ ਅੱਗੇ ਪਿੱਛੇ ਹੋ ਜਾਂਦਾ। ਚਾਹ ਵਗੈਰਾ ਪੀ ਕੇ ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਝਾੜੂ ਹੀ ਲਗਾਉਣਾ ਸੀਗਾ ਕਿਉਂਕਿ ਨਾਸ਼ਤਾ ਵਗੈਰਾ ਤੇ ਕਰਕੇ ਕਰਕੇ ਆਉਣਾ ਸੀ ਇਹਨਾਂ ਨੇ, ਉੱਥੇ ਬਣਾ ਲਿਆ ਸੀਗਾ। ਤੇ ਮੈਂ ਸਿਰਫ ਇਹਨਾਂ ਦੇ ਜਿਹੜੇ ਕੱਪੜੇ ਆ ਉਹ ਧੋਣੇ ਸੀ, ਸਮਾਨ ਸੈਟਿੰਗ ਕਰਨੀ ਸੀ, ਤੇ ਇਸ ਲਈ ਪੋਚਾ ਨਹੀਂ ਲਾਇਆ ਸੀਗਾ। ਤੇ ਇੱਥੇ ਆ ਚੁੱਕੇ ਸੀ ਉਹ, ਤੇ ਹੀਟਰ ਨਵਾਂ ਹੀ ਲੈ ਕੇ ਗਏ ਸੀ, ਮਤਲਬ ਅਸੀਂ ਇੱਕ ਵਾਰੀ ਵੀ ਯੂਜ਼ ਨਹੀਂ ਕੀਤਾ ਸੀ। ਤਾਂ ਉੱਥੇ ਕਿਉਂਕਿ ਜ਼ਿਆਦਾ ਠੰਡ ਆ ਹਾਈਟ 'ਤੇ ਕਰਕੇ ਰਾਤ ਨੂੰ ਹੀਟਰ ਲਗਾਉਂਦੇ ਆ। ਤੇ ਹੀਟਰ ਦੇ ਵਿੱਚ ਦੇਖੋ ਖਾਣ ਵਾਲਾ ਜਿਹੜਾ ਕੁਕਿੰਗ ਦਾ ਸਮਾਨ ਆ ਉਹ ਵੀ ਵਿੱਚ ਪਤਾ ਨਹੀਂ ਕਿਸ ਹਿਸਾਬ ਨਾਲ ਸਿੱਟਿਆ ਹੋਇਆ। ਮੈਂ ਇਸ ਕਰਕੇ ਚੀਜ਼ਾਂ ਲੈ ਕੇ ਨਹੀਂ ਜਾਣ ਦਿੰਦੀ, ਤੇ ਚੀਜ਼ ਜਿਹੜੀ ਹੈ ਸੰਭਾਲ ਕੇ ਨਹੀਂ ਰੱਖਦੇ, ਤੇ ਹੋਰ ਕੋਈ ਲੈ ਕੇ ਵੀ ਨਹੀਂ ਜਾਂਦਾ ਉੱਥੇ, ਤੇ ਕਹਿ ਦਿੰਦੇ ਚਲੋ ਕੋਈ ਗੱਲ ਨਹੀਂ, ਚੀਜ਼ ਹੈਗੀ ਆ, ਸਾਰੇ ਵਰਤ ਲੈਣਗੇ। ਤੇ ਹੁਣ ਸਾਰਾ ਸਮਾਨ ਜਿਹੜਾ ਇਹਨਾਂ ਨੇ ਅਨਪੈਕ ਕੀਤਾ ਆ, ਛੋਟੀਆਂ ਛੋਟੀਆਂ ਚੀਜ਼ਾਂ ਆ, ਇਹਨਾਂ ਨੂੰ ਕੋਲਿਨ ਦੇ ਨਾਲ ਸਾਫ਼ ਕਰਨਾ ਆ, ਤੇ ਜਿਹੜੀਆਂ ਧੋਣ ਵਾਲੀਆਂ ਉਹ ਧੋ ਲੈਣੀਆਂ। ਤੇ ਕੱਪੜੇ ਵੀ ਕਾਫੀ ਪਏ ਆ, ਇਹ ਸਾਰਾ ਮੈਂ ਧੋਣਾ ਆ। ਤੇ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਇਹਨਾਂ ਨੇ ਮਤਲਬ ਕਿ ਖੁਦ ਸੈੱਟ ਕਰ ਲੈਂਦੇ ਆ। ਤੇ ਇੱਥੇ ਇਹ ਧੋਂਦੇ ਪਏ ਆ। ਤੇ ਇਹ ਹੈਗੀਆਂ ਆ ਬੇਰੀਜ਼, ਜਿੱਦਾਂ ਬਲੂਬੇਰੀ ਹੋ ਗਈ, ਕ੍ਰੈਨਬੇਰੀ, ਤੇ ਇੱਕ ਹੋਰ ਪਤਾ ਨਹੀਂ ਕਿਹੜੀ ਸੀਗੀ। ਆਹ ਹੈਗੀ ਆ, ਕਿਹੜੀ ਹੈ ਉਹ, ਗੋਜੀ ਬੇਰੀ, ਇਹਦਾ ਮੈਨੂੰ ਨਹੀਂ ਪਤਾ ਹੈਗਾ। ਆਹ ਤਾਂ ਉਹੀ ਆ ਜਿਹੜੀ ਸ਼ਾਇਦ ਫਾਲਸਾ ਹੁੰਦੀ ਆ ਤੇ ਟੇਸਟੀ ਆ। ਪਹਿਲੇ ਵੀ ਇਹਨਾਂ ਨੇ ਮਿਕਸ ਇੱਕ ਲਿਆਂਦਾ ਸੀ ਮੇਰੇ ਲਈ, ਮਤਲਬ ਮੈਂ ਇੱਕ ਵਾਰੀ ਇਹਨਾਂ ਨੂੰ ਕਿਹਾ ਸੀਗਾ ਕਿ ਮੈਨੂੰ ਬਲੂਬੇਰੀ ਚਾਹੀਦੀ ਆ ਤੇ ਮੈਂ ਸੁਣਿਆ ਕਿ ਉਹ ਵਧੀਆ ਹੁੰਦੀ ਸਕਿਨ ਵਾਸਤੇ, ਤਾਂ ਇਹਨਾਂ ਨੇ ਫਿਰ ਆਹ ਲਿਆਂਦੀ ਸੀ ਉੱਥੋਂ। ਇਹ ਨਾਈਨ ਓ ਕਲੋਕ ਆ। ਇਹਦੇ ਵਿੱਚ ਕਾਫੀ ਸਾਰੇ ਸੀਡਸ ਵੀ ਹੁੰਦੇ ਤੇ ਮਿੱਠੀ ਮਿੱਠੀ ਸਟ੍ਰਾਬੇਰੀ ਜੀ ਬਹੁਤ ਸਵਾਦ ਸੀਗੀ ਤੇ ਸੀਡਸ ਇੱਦਾਂ ਹੀ ਪਏ ਆ, ਬਾਕੀ ਵਿੱਚੋਂ ਕੱਢ ਕੇ ਖਾ ਲਿਆ ਸੀਗਾ। ਤੇ ਹੁਣ ਇਹਨਾਂ ਨੇ ਆ ਜਿਹੜੀਆਂ ਤਿੰਨ ਆ, ਇਹ ਔਨਲਾਈਨ ਮੰਗਵਾਈਆਂ ਸੀਗੀਆਂ ਤੇ ਉਹ ਵਾਲੀਆਂ ਜਿਹੜੀ ਪਹਿਲੇ ਦਿਖਾਈ ਆ ਮੈਂ ਸੀਡ ਵਾਲੀ, ਉਹ ਇੱਥੋਂ ਏਅਰਫੋਰਸ ਦੀ ਕੈਂਟੀਨ ਚੋਂ ਲੈ ਕੇ ਆਏ ਸੀਗੇ ਤੇ ਕਾਫੀ ਟੇਸਟੀ ਆ ਤੇ ਹੈਲਦੀ ਵੀ ਆ ਇੱਦਾਂ ਦੀਆਂ ਚੀਜ਼ਾਂ ਖਾਣੀਆਂ। ਤੇ ਪ੍ਰਾਈਸ ਤਾਂ ਇਹਨਾਂ ਤੇ ਜ਼ਿਆਦਾ ਲਿਖਿਆ, ਪਰ ਸਾਨੂੰ ਥੋੜ੍ਹਾ ਡਿਸਕਾਊਂਟ ਤੇ ਮਿਲੇ ਤਾਂ ਇਹਦੇ ਰਿਵਿਊ ਵੀ ਕਾਫੀ ਵਧੀਆ ਸੀ।
ਸੁਣੋ।
ਆਹ ਤਾਂ ਮੈਂ ਖਾਧੀ ਨਹੀਂ, ਪਰ ਦੇਖ ਕੇ ਇੱਦਾਂ ਦਿਲ ਨਹੀਂ ਕਰਦਾ ਖਾਣ।
ਸੁਣੋ।
ਤੇ ਟਾਈਮ ਹੋ ਗਿਆ ਸ਼ਾਮ ਦੇ ਸਾਢੇ ਤਿੰਨ ਵਜੇ ਦਾ, ਚਾਰ ਵਜੇ ਦਾ ਸ਼ਾਇਦ। ਤੇ ਮੈਂ ਸਾਰਾ ਕੰਮ ਕਰਕੇ ਫ੍ਰੀ ਹੋ ਗਈ ਹਾਂ ਤੇ ਹਸਬੰਡ ਨੇ ਵੀ ਕਰ ਲਿਆ। ਤੇ ਇੱਕ ਚੀਜ਼ ਦਿਖਾਉਣੀ ਜਿਹੜੇ ਇਹ ਲੈ ਕੇ ਆਏ ਆ, ਗਿਫਟ ਆਫ ਸ਼ਿਲੋਂਗ। ਇਹ ਹੈ, ਇੱਥੋਂ ਇਹ ਲੈ ਕੇ ਆਏ ਅਗਰਬੱਤੀ ਵਾਸਤੇ। ਵਧੀਆ ਚੀਜ਼ ਹੈ ਸ਼ਾਇਦ। ਇੱਥੇ ਅਗਰਬੱਤੀ ਲੱਗਦੀ ਹੁੰਦੀ ਆ ਔਰ ਇੱਧਰ ਸਾਰਾ ਉਹਦਾ ਜਿੰਨਾ ਵੀ ਰਾਖ ਹੁੰਦੀ ਨਾ, ਉਹ ਇੱਧਰ ਆਉਂਦੀ ਆ। ਬਟ ਇਹ ਇਹ ਹੈਗਾ ਵੁੱਡ ਵੁਡਨ the, but ਉਹ ਸਹੀ ਚੀਜ਼ ਨਹੀਂ ਆ, ਅੱਗ ਨਹੀਂ ਲੱਗ ਸਕਦੀ। ਕੱਲ੍ਹ ਮੈਂ ਇੱਕ ਵੀਡੀਓ ਦੇਖੀ ਸੀਗੀ, ਉਹ ਪੰਜਾਬ ਦੇ ਦੀ ਵੀਡੀਓ ਸੀ, ਜੋਤ ਜਗਾ ਕੇ ਉਹ ਘਰੋਂ ਬਾਹਰ ਚਲੇ ਗਏ ਤੇ ਜੋਤ ਜਿਹੜੀ ਸ਼ਾਇਦ ਸੋਫਾ ਸੀਟਰ ਜਿਹੜੇ ਹੁੰਦੇ ਆ ਉਹਨਾਂ ਦੇ ਉੱਪਰ ਸੀ ਮੰਦਿਰ ਉਹਨਾਂ ਦਾ, ਤੇ ਸ਼ਾਇਦ ਉੱਥੋਂ ਕੋਈ ਅੱਗ ਥੱਲੇ ਡਿੱਗੀ ਸੋਫੇ ਤੇ, ਤੇ ਉਹ ਸਾਰਾ ਘਰ ਉਹਨਾਂ ਦਾ ਜਲ ਕੇ, ਮਤਲਬ ਕਿ ਮੋਸਟਲੀ ਸਾਰਾ ਸਮਾਨ ਉਹਨਾਂ ਦਾ ਜਿਹੜਾ ਜਲ ਗਿਆ, ਸ਼ਾਇਦ ਦੇਖੀ ਹੋਵੇ ਬਹੁਤਿਆਂ ਨੇ। ਤੇ ਇਸ ਕਰਕੇ ਮੈਂ ਤਾਂ ਇਹ ਚੀਜ਼ ਅਵੋਇਡ ਹੀ ਕਰਦੀ ਹਾਂ। ਤੇ ਅੱਜ ਮੈਂ ਬਣਾਉਣੀ ਆ ਚਾਟ ਪਾਪੜੀ ਔਰ ਬੇਸਿਕਲੀ ਇਹ ਹੈਗੇ ਗੋਲ ਗੱਪੇ ਹੈ ਨਾ, ਮੈਂ ਬਣਾਉਂਦੀ ਸੀ, ਬਣਾਈ ਸੀ ਪਹਿਲਾਂ ਵੀ ਬਣਾਈ ਹੈ ਦੋ ਤਿੰਨ ਵਾਰੀ। ਤੇ ਇਹ ਬਣਦੀ ਆ ਪਾਪੜੀ ਤੇ ਬਣਾਉਣੇ ਤਾਂ ਇੰਡਕਸ਼ਨ ਤੇ ਸੀ, ਪਰ ਜਿਹੜਾ ਹੁਣ ਕੀ ਕਹਿੰਦੇ ਉਹਨੂੰ ਇੰਡਕਸ਼ਨ ਉਹਨੂੰ ਪਤਾ ਨਹੀਂ ਕੀ ਚੱਕਰ ਹੋ ਗਿਆ, ਇਹਨੂੰ ਚੱਲਣਾ ਬੰਦ ਹੋ ਗਿਆ ਤੇ ਹੁਣ ਮੈਨੂੰ ਗੈਸ ਤੇ ਕੰਮ ਕਰਨਾ ਪੈਣਾ। ਤੇ ਇੱਥੇ ਮੈਂ ਸਾਰੇ ਬੇਲ ਕੇ ਰੱਖ ਲਏ ਆ ਤੇ ਹੁਣ ਬਸ ਇਹਨਾਂ ਨੂੰ ਡੀਪ ਫਰਾਈ ਕਰਨਾ। ਆਲੂ ਬੋਇਲ ਹੋ ਗਏ ਆ। ਜਿਹੜੀ ਪਾਪੜੀ ਮੈਂ ਬਣਾਈ ਆ, ਸੂਜੀ ਦੇ ਵਿੱਚ ਘਿਓ ਨੂੰ ਚੰਗੀ ਤਰ੍ਹਾਂ ਜਿੱਦਾਂ ਆਪਾਂ ਮਿਉਨ ਕਰ ਲਈਦਾ ਨਾ, ਉਹ ਕਰਕੇ ਫਿਰ ਪਾਣੀ ਦੇ ਨਾਲ ਗੁੰਨਿਆ ਸੀਗਾ। ਤੇ ਮੈਂ ਕਿਸੇ ਦੀ ਵੀਡੀਓ ਦੇਖੀ ਸੀ, ਮੈਨੂੰ ਹੁਣ ਯਾਦ ਨਹੀਂ, ਕਾਫੀ ਟਾਈਮ ਹੋ ਗਿਆ, ਪਹਿਲਾਂ ਵੀ ਦੋ ਤਿੰਨ ਵਾਰੀ ਬਣਾ ਚੁੱਕੀ ਹਾਂ ਤੇ ਉਦੋਂ ਸ਼ਾਇਦ ਮੈਂ ਵਲੋਗ ਪਾਉਂਦੀ ਨਹੀਂ ਸੀਗੀ ਤੇ ਕਾਫੀ ਟੇਸਟੀ ਬਣੀ ਸੀ ਉਦੋਂ ਵੀ। ਤੇ ਇਹ ਵੈਸੇ ਹੀ ਸਿੰਪਲ ਹੀ ਮਤਲਬ ਆਪਾਂ ਖਾਈਏ ਨਾ ਤਾਂ ਉੱਦਾਂ ਵੀ ਸਵਾਦ ਲੱਗਦੀ ਆ ਚਾਹ ਦੇ ਨਾਲ। ਤੇ ਮੈਂ ਤਾਂ ਚਾਹ ਦੇ ਨਾਲ ਖਾਧੀ ਸੀ, ਮੈਂ ਪੋਪਕੋਰਨ ਨਹੀਂ ਖਾਧੀ ਤੇ ਕਾਫੀ ਟੇਸਟੀ ਬਣੀ ਆ। ਤੇ ਇੱਥੇ ਹੁੰਦੀ ਪਈ ਆ ਫਰਾਈ ਤੇ ਇੰਡਕਸ਼ਨ ਜਿਹੜਾ ਚੱਕ ਦਿੱਤਾ ਕਿਉਂਕਿ ਬੰਦ ਹੋ ਜਾਂਦਾ ਸੀ ਬਾਰ-ਬਾਰ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਜਦੋਂ ਤੱਕ ਠੀਕ ਨਹੀਂ ਹੁੰਦਾ ਉਦੋਂ ਤੱਕ ਇੱਥੇ ਗੈਸ ਚੁੱਲ੍ਹਾ ਰੱਖ ਲੈਂਦੇ ਹਾਂ, ਤੇ ਬਾਰ-ਬਾਰ ਉਹੀ ਭੁਲੇਖਾ ਪੈਂਦਾ ਇੰਡਕਸ਼ਨ ਦਾ। ਤੇ ਇਹਨਾਂ ਨੇ ਜਾਣਾ ਸੀ ਗੁਰਦੁਆਰੇ ਕਿਉਂਕਿ ਕੱਲ੍ਹ ਸ਼ਾਇਦ ਛਬੀਲ ਦਾ ਪ੍ਰੋਗਰਾਮ ਹੈ ਇੱਥੇ, ਤੇ ਇਹਨਾਂ ਨੂੰ ਫੋਨ ਆਇਆ ਸੀਗਾ ਉਹਨਾਂ ਦਾ ਕਿ ਉਹਨਾਂ ਨੂੰ ਚਾਹ ਨਹੀਂ ਮਿਲੀ ਜਿਹੜੇ ਉੱਥੇ ਬਾਬਾ ਜੀ ਆ। ਤੇ ਫਿਰ ਮੈਂ ਕਿਹਾ ਕਿ ਚਲੋ ਚਾਹ ਲੈ ਜਾਓ ਤੁਸੀਂ, ਪਰ ਹਜੇ ਕਿ ਚਾਟ ਪਾਪੜੀ ਦਾ ਹੋ ਜਾਂਦਾ ਪ੍ਰੋਪਰ ਕੰਮ ਤਿਆਰ, ਫਿਰ ਮੈਂ ਚਾਟ ਪਾਪੜੀ ਵੀ ਭੇਜ ਦੇਣੀ ਸੀ। ਤੇ ਚਾਹ ਬਣ ਗਈ ਆ, ਮੈਂ ਇੱਥੇ ਦੋ ਕੱਪ ਬਣਾਤੇ ਆ।
ਤੇ ਭੇਜ ਦਿੰਦੀ ਹਾਂ। ਤੇ ਚਾਟ ਪਾਪੜੀ ਹੋ ਗਈ, ਪਲੇਟ ਬਣ ਗਈ ਤਿਆਰ। ਇਹਦੇ ਵਿੱਚ ਮੈਂ ਉਬਲੇ ਹੋਏ ਆਲੂ ਪਾਏ ਆ, ਦਹੀਂ ਪਾਇਆ ਮਿੱਠਾ, ਨਮਕ ਤੇ ਮਿਰਚ ਪਾਈ ਆ, ਕਾਲੀ ਮਿਰਚ ਵੀ ਪਾਈ ਆ ਉੱਪਰੋਂ ਦੀ, ਛੋਟੇ ਛੋਟੇ ਪਿਆਜ਼ ਕੱਟ ਕੇ ਪਾਏ ਆ ਤੇ ਚਾਟ ਪਾਪੜੀ ਦੀ ਪਲੇਟ ਜਿਹੜੀ ਆ ਰੈਡੀ ਹੋ ਗਈ ਆ। ਕਾਲੇ ਚਨੇ ਵੀ ਇਹਦੇ ਵਿੱਚ ਪਾ ਸਕਦੇ ਆ, ਪਰ ਬੋਇਲ ਨਹੀਂ ਕੀਤੇ ਮੈਂ, ਮਤਲਬ ਕਿ ਇੰਸਟੈਂਟ ਬਣਾਈ ਆ ਫਟਾਫਟ। ਤੇ ਵਿੱਚ ਹਾਂ ਇੱਕ ਹੋਰ ਚੀਜ਼, ਗੁੜ ਤੇ ਉਹਦੀ ਚਟਨੀ ਇਮਲੀ ਦੀ, ਉਹ ਵੀ ਪਾਈ ਹੋਈ ਆ ਮੈਂ ਵਿੱਚ। ਤੇ ਦਹੀਂ ਕਾਫੀ ਖੱਟਾ ਸੀਗਾ, ਇਸ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੋਈ। ਮੈਂ ਤਾਂ ਥੋੜ੍ਹੀ ਖਾਧੀ, ਮੈਂ ਬਾਕੀ ਹਸਬੈਂਡ ਨੂੰ ਦੇ ਦਿੱਤੀ ਕਿਉਂਕਿ ਉਹਨਾਂ ਨੂੰ ਭੁੱਖ ਲੱਗੀ।
ਤੇ ਅੱਜ ਬਣਾਉਣੀ ਮੈਂ ਕੜ੍ਹੀ, ਜਿਹਦੇ ਵਿੱਚ ਚਾਟ ਪਾਪੜੀ 'ਚ ਦਹੀਂ ਪਾਇਆ ਸੀ ਨਾ, ਕਾਫੀ ਖੱਟਾ ਸੀਗਾ ਤੇ ਥੱਲੇ ਮੈਂ ਕੱਢ ਕੇ ਮੈਂ ਯੂਜ਼ ਕਰ ਲਿਆ ਸੀਗਾ, ਉੱਪਰ ਉੱਪਰ ਵਾਲਾ ਕਾਫੀ ਖੱਟਾ ਸੀ। ਤੇ ਆਪਾਂ ਕੜ੍ਹੀ ਬਣਾ ਲਾਂਗੇ। ਤੇ ਬੇਸਣ ਪਾ ਕੇ ਮੈਂ ਰੱਖ ਦਿੱਤਾ। ਇਹ ਆ ਛੇ ਤਰ੍ਹਾਂ ਦੀ ਰੋਟੀ, ਤੇ ਆਊਗੇ ਤਾਂ ਹੁਣ ਰੋਟੀ ਵਗੈਰਾ ਖਾਓਗੇ। ਤੇ ਚੌਲ ਬਣਾਉਣੇ ਆ ਤੇ ਕੜ੍ਹੀ ਬਣਾਉਣੀ ਆ, ਸਬਜ਼ੀ ਬਣੀ ਪਈ ਆ, ਤੇ ਫਿਰ ਰੋਟੀ ਬਣਾਉਣੀ ਆ ਬਸ। ਸੋਚਦੀ ਆ ਮੱਕੀ ਦੀ ਬਣਾ ਲਾਂ। ਤੇ ਟਾਈਮ ਹੋ ਗਿਆ ਸੱਤ ਵਜੇ ਦਾ, ਕੜ੍ਹੀ ਬਣ ਗਈ ਆ। ਹਸਬੈਂਡ ਚਲੇ ਗਏ ਡਿਊਟੀ। ਆਊਚ, ਨਿੱਘਣ ਲੱਗੇ ਸੀ ਮਸਾਲਾ। ਤੇ ਹਰਾ ਪਿਆਜ਼ ਪਾਇਆ ਮੈਂ ਕੜ੍ਹੀ ਦੇ ਵਿੱਚ, ਸ਼ਾਇਦ ਉਧਰ ਮਿਲਦਾ ਨਹੀਂ ਹੈਗਾ ਪੰਜਾਬ ਦੇ ਵਿੱਚ ਹੁਣ ਨਾ ਇਸ ਮੌਸਮ 'ਚ, ਤੇ ਇੱਥੇ ਮੈਂ ਘਰੇ ਲਾਇਆ ਹੋਇਆ ਤੇ ਹੋਇਆ ਪਿਆ। ਤੇ ਕੜ੍ਹੀ ਬਣ ਗਈ, ਆਲੂ ਪਾਏ, ਹੋਰ ਕੁਛ ਨਹੀਂ, ਥੋੜ੍ਹਾ ਜਿਹਾ ਦਹੀਂ ਸੀ, ਜ਼ਿਆਦਾ ਨਹੀਂ ਸੀ। ਤੇ ਹੁਣ ਬਸ ਰੋਟੀ ਬਣਾਉਣੀ ਆ ਤੇ ਚੌਲ। ਇੱਧਰ ਪਿਆ ਹੋਇਆ ਕੱਦੂ, ਜਿਹੜਾ ਕਿ ਮੈਨੂੰ ਦੇਖਣ ਨੂੰ ਵੀ ਦਿਲ ਨਹੀਂ ਕਰਦਾ। ਦਿੰਦੇ ਆ ਢੱਕ।